ਐਮਐਲਏ ਜੋਗਿੰਦਰਪਾਲ ਜਿੰਦਾਬਾਦ! ਐਮਐਲਏ ਜੋਗਿੰਦਰਪਾਲ ਜਿੰਦਾਬਾਦ! ਐਮਐਲਏ ਜੋਗਿੰਦਰਪਾਲ! ਨੈਸ਼ਨਲ ਕਾਂਗਰਸ ਜਿੰਦਾਬਾਦ! ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ! ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ! ਸ਼੍ਰੀ ਸੁਖਜਿੰਦਰ ਰੰਧਾਵਾ ਜਿੰਦਾਬਾਦ! ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ! ਐਮਐਲਏ ਜੋਗਿੰਦਰਪਾਲ ਜਿੰਦਾਬਾਦ! ਐਮਐਲਏ ਜੋਗਿੰਦਰਪਾਲ ਜਿੰਦਾਬਾਦ! ਜਿੱਤੇਗਾ ਬਈ ਜਿੱਤੇਗਾ! ਪੰਜੇ ਵਾਲਾ ਜਿੱਤੇਗਾ! ਜਿੱਤੇਗਾ ਬਈ ਜਿੱਤੇਗਾ! ਪੰਜੇ ਵਾਲਾ ਜਿੱਤੇਗਾ! ਵਾਲਾ ਜਿੱਤੇਗਾ! ਜਿੱਤੇਗਾ ਬਈ ਜਿੱਤੇਗਾ! ਪੰਜੇ ਵਾਲਾ ਜਿੱਤੇਗਾ! ਪੰਜੇ ਵਾਲਾ ਜਿੰਦਾਬਾਦ! ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ! ਸ਼੍ਰੀ ਜੋਗਿੰਦਰਪਾਲ ਜਿੰਦਾਬਾਦ! ਜੋਗਿੰਦਰਪਾਲ ਜਿੰਦਾਬਾਦ! ਜੋਗਿੰਦਰਪਾਲ ਜਿੰਦਾਬਾਦ! Indian national Congress.
ਹਾਂਜੀ ਮੈਡਮ ਜੀ, ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਸੁੱਖੀ ਰੰਧਾਵੇ ਨੂੰ ਟਿਕਟ ਮਿਲੀ ਹੈ ਕਾਂਗਰਸ ਪਾਰਟੀ ਵੱਲੋਂ, ਕਾਫੀ ਲੇਟ ਪਾਰਟੀ ਵੱਲੋਂ ਟਿਕਟ ਦਿੱਤੀ ਗਈ ਹੈ, ਕਿੱਦਾਂ ਦੇਖਦੇ ਹੋ ਇਸ ਇਲੈਕਸ਼ਨ ਨੂੰ ਲੈ ਕੇ?
ਲੇਟ ਦਿੱਤੀ ਆ, ਪਰ ਵਧੀਆ ਕੈਂਡੀਡੇਟ ਨੂੰ ਇਹਨਾਂ ਨੇ ਟਿਕਟ ਦਿੱਤੀ ਆ। ਰੰਧਾਵਾ ਸਾਹਿਬ ਬੜੇ ਸਟਰੋਂਗ ਪਰਸਨ ਹੈਗੇ ਨਾ, ਔਰ ਅਸੀਂ ਉਹ ਅੱਜ ਤੋਂ ਹੀ ਉਮੀਦ ਕਰਦੇ ਹਾਂ ਕਿ ਜਿਹੜੇ ਆ ਸੁੱਖੀ ਰੰਧਾਵਾ ਬੜੀ ਅੱਛੀ ਲੀਡ ਨਾਲ ਜਿੱਤਣਗੇ। ਔਰ ਬਹੁਤ ਬਹੁਤ ਧੰਨਵਾਦ ਹਾਈ ਕਮਾਨ ਦਾ, ਜਿਨ੍ਹਾਂ ਨੇ ਭੋਏ ਹਲਕੇ ਵਿੱਚੋਂ ਜਾਂ ਪੂਰੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚੋਂ ਜਿਹੜੀ ਆ ਸੁੱਖੀ ਰੰਧਾਵਾ ਜੀ ਨੂੰ ਟਿਕਟ ਦਿੱਤੀ ਆ।
ਕੀ ਕਾਰਨ ਮੰਨਦੇ ਹੋ ਲੇਟ ਜਿਹੜੀ ਟਿਕਟ ਮਿਲੀ ਹੈ? ਕਿਤੇ ਕਲੇਸ਼ ਸੀਗਾ ਪਾਰਟੀ ਦੇ ਵਿੱਚ ਕਿ ਜਾਂ ਕੋਈ ਵਧੀਆ ਉਮੀਦਵਾਰ ਦੇਖਿਆ ਜਾ ਰਿਹਾ ਸੀਗਾ?
ਵਧੀਆ ਉਮੀਦਵਾਰ ਦੀ ਉਮੀਦ ਸੀਗਾ, ਪੂਰੇ ਪੰਜਾਬ ਨੂੰ ਵੀ ਸੀਗਾ। ਜਿਹੜੀਆਂ ਟਿਕਟਾਂ ਬੜੀਆਂ ਸੋਚ ਸਮਝ ਕੇ ਦਿੱਤੀਆਂ ਜਾਣੀਆਂ ਸੀਗਾ ਇਸ ਵਾਰ, ਔਰ ਇਸ ਵਾਰੀ ਜਿਹੜੀ ਗੁਰਦਾਸਪੁਰ ਦੀ ਟਿਕਟ ਆ, ਮੇਰੇ ਹਿਸਾਬ ਨਾਲ ਬਹੁਤ ਵਧੀਆ ਕੈਂਡੀਡੇਟ ਨੂੰ ਟਿਕਟ
ਲੋਕਾਂ ਦਾ ਕਹਿਣਾ ਸੀਗਾ ਕਿ ਪਾਰਟੀ ਜਿਹੜੀ ਹੈ ਪੈਸੇ ਵਾਲੇ ਨੂੰ ਦੇਖਦੀ ਹੈ, ਸਲਾਰੀਆ ਦਾ ਨਾਮ ਵੀ ਕਾਫੀ ਉੱਪਰ ਆ ਰਿਹਾ ਸੀਗਾ ਕਿ ਕਿਤੇ ਉਹਨੂੰ ਟਿਕਟ ਨਾ ਦਿੱਤੀ ਜਾਏ।
ਨਹੀਂ, ਐਦਾਂ ਦੀ ਕੋਈ ਗੱਲਬਾਤ ਨਹੀਂ ਸੀ, ਐਦਾਂ ਦੀ ਕੋਈ ਗੱਲਬਾਤ ਨਹੀਂ ਸੀ।
ਸੁੱਖੀ ਰੰਧਾਵਾ ਜੀ ਜਿੱਤ ਪ੍ਰਾਪਤ ਕਰਨਗੇ?
ਬਿਲਕੁਲ ਕਰਨਗੇ ਜੀ, ਬਿਲਕੁਲ ਕਰਨਗੇ। ਬੜੇ ਸਟਰੋਂਗ ਕੈਂਡੀਡੇਟ ਨੇ, ਸੋਚ ਸਮਝ ਕੇ ਜਿਹੜੀ ਹਾਈ ਕਮਾਂਡ ਨੇ ਟਿਕਟ ਦਿੱਤੀ ਹੈ, ਬੜੇ ਸਟਰੋਂਗ ਕੈਂਡੀਡੇਟ ਨੇ। ਔਰ ਆਪਾਂ ਜੋਗਿੰਦਰਪਾਲ ਦੀ ਰਹਿਨੁਮਾਈ ਦੇ ਵਿੱਚ ਜਿਹੜੀ ਆ ਭੋਏ ਦੇ ਵਿੱਚ ਬੜੀ ਅੱਛੀ ਲੀਡ ਨਾਲ ਉਹਨਾਂ ਨੂੰ ਜਿਤਾਵਾਂਗੇ।
ਅੱਜ ਬਹੁਤ ਹੀ ਖੁਸ਼ੀ ਦਾ ਦਿਹਾੜਾ ਹੈ। ਸਾਡੇ ਕਾਂਗਰਸ ਪਾਰਟੀ ਖੜਗੇ ਜੀ, ਸੋਨੀਆ ਗਾਂਧੀ ਜੀ, ਰਾਹੁਲ ਗਾਂਧੀ ਜੀ ਔਰ ਪ੍ਰਿਯੰਕਾ ਗਾਂਧੀ ਜੀ, ਮੈਂ ਆਪਣੀ ਹਾਈ ਕਮਾਂਡ ਦਾ thanks ਕਰਦਾ ਔਰ ਖਾਸ ਤੌਰ ਦੇ ਉੱਤੇ ਸਾਡੇ ਪੰਜਾਬ ਦੇ ਪ੍ਰਧਾਨ ਰਾਜਾ ਵੜਿੰਗ ਜੀ ਔਰ ਸਾਡੇ ਆਪੋਜੀਸ਼ਨ ਦੇ ਲੀਡਰ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ, ਮੈਂ ਦਿਲੋਂ ਧੰਨਵਾਦ ਕਰਦਾ ਵੀ ਅੱਜ ਜਿਹੜੀ ਸਾਡੀ ਪਾਰਲੀਮੈਂਟ ਹਲਕੇ ਗੁਰਦਾਸਪੁਰ ਤੋਂ ਜਿਹੜੀ ਟਿਕਟ ਜਿਹੜੀ ਹੈ ਸੁੱਖੀ ਰੰਧਾਵਾ ਜੀ ਨੂੰ ਦਿੱਤੀ ਗਈ ਹੈ ਔਰ ਇਹਦੇ ਨਾਲ ਸਾਡੇ ਕਾਂਗਰਸ ਪਾਰਟੀ ਗੁਰਦਾਸਪੁਰ ਤੋਂ ਸਾਰੇ ਹੀ ਵਰਕਰ ਜਿਹੜੇ ਹੈ ਉਹਨਾਂ ਦਾ ਉਤਸ਼ਾਹ ਵਧਿਆ, ਮਨ ਵਧਿਆ। ਔਰ ਮੈਂ ਆਪਣੇ ਵੱਲੋਂ ਸਾਰੇ ਹੀ ਪਾਰਲੀਮੈਂਟ ਹਲਕੇ ਦੇ ਲੋਕਾਂ ਨੂੰ ਅਪੀਲ ਕਰਦਾ, thanks ਕਰਦਾ ਤਾਂ ਤੁਸੀਂ ਸਾਰੇ ਤਗੜੇ ਹੋ ਕੇ ਕਾਂਗਰਸ ਪਾਰਟੀ ਦਾ ਜਿਹੜਾ ਸਾਡਾ ਕੈਂਡੀਡੇਟ ਰੰਧਾਵਾ ਜੀ ਆਏ ਨੇ, ਇਹਨਾਂ ਨੂੰ ਭਾਰੀ ਬਹੁਮਤ ਦੇ ਨਾਲ ਜਿਤਾਉਣਾ ਹੈ। ਔਰ ਖਾਸ ਤੌਰ ਤੇ ਮੈਂ ਆਪਣੇ ਹਲਕੇ ਭੋਏ ਤੋਂ ਮੇਰੇ ਜਿਹੜੇ ਹਲਕੇ ਦੇ, ਮੇਰਾ ਹਲਕਾ ਮੇਰਾ ਪਰਿਵਾਰ ਮੇਰਾ ਸਲੋਗਨ ਸੀ, ਉਹਨਾਂ ਅੱਗੇ ਖਾਸ ਤੌਰ ਦੇ ਉੱਤੇ ਮੇਰੀ ਬੇਨਤੀ ਹੈ ਕਿ ਤੁਸੀਂ ਤਗੜੇ ਹੋ ਕੇ ਆਪਣੇ ਭੋਏ ਦੇ ਵਿੱਚੋਂ ਸੁਖੀ ਰੰਧਾਵੇ ਜੀ ਨੂੰ ਭਾਰੀ ਬਹੁਮਤ ਨਾਲ ਜਿਤਾ ਕੇ ਭੇਜਣਾ ਹੈ ਔਰ ਆਪਣੇ ਪਾਰਲੀਮੈਂਟ ਹਲਕੇ ਦੀ ਜਿਹੜੀ ਆਵਾਜ਼ ਹੈ ਸੈਂਟਰ 'ਚ ਪਹੁੰਚਾਉਣੀ ਹੈ। ਮੈਨੂੰ ਤੇ ਬਹੁਤ ਅੱਜ ਖੁਸ਼ੀ ਹੈ ਤੇ ਮੈਂ ਆਪਣੇ ਹਲਕੇ ਦੇ, ਪਾਰਲੀਮੈਂਟ ਹਲਕੇ ਦੇ ਲੋਕਾਂ ਨੂੰ ਵੀ ਇਹ ਗੱਲ ਕਹਿਣਾ ਵੀ ਤੁਸੀਂ ਵੀ ਤਗੜੇ ਹੋ ਕੇ ਇੱਕ ਇੱਕ ਬੰਦਾ ਆਪਣੀ ਡਿਊਟੀ ਸਮਝ ਕੇ ਸਰਦਾਰ ਸੁਖੀ ਰੰਧਾਵਾ ਜੀ ਨੂੰ ਵੋਟਾਂ ਪਾ ਕੇ ਤੇ ਕਾਮਯਾਬ ਕਰਨਾ। ਬਹੁਤ ਬਹੁਤ ਸਾਰਿਆਂ ਦਾ thanks. ਜੈ ਹਿੰਦ।